ਜੀਤ ਕੋਟਲੀ, ਕੋਟਲੀ ਵਾਲੇ ਆ ਜਾ ਨੌਜਵਾਨਾਂ, ਤੇਰਾ ਵੀ ਮਾਨ ਸਨਮਾਨ ਜਿਹੜਾ ਅੱਜ ਵੱਡਾ ਕੀਤਾ ਜਾਣਾ ਹੈ, ਕਿਉਂਕਿ ਇਹ ਨੌਜਵਾਨ ਡਿਜ਼ਰਵ ਕਰਦਾ ਹੈ। ਔਰ ਪਿਛਲੇ ਸਮੇਂ ਦੌਰਾਨ ਇੱਕ ਸੋਸ਼ਲ ਮੀਡੀਆ ਤੇ ਲਹਿਰ ਚੱਲੀ ਵੀ ਕੋਟਲੀ ਵਾਲੇ ਜੀਤ ਦਾ ਵੀ ਸਨਮਾਨ ਜਿਹੜਾ ਹੋਣਾ ਚਾਹੀਦਾ ਹੈ, ਔਰ ਅੱਜ ਉਹ ਮਾਨ ਸਨਮਾਨ ਜਿਹੜਾ ਹੈ ਮੇਰੇ ਵੀਰੋ ਨਗਦ ਰਾਸ਼ੀ ਦੇ ਨਾਲ ਸਮੁੱਚੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਸਮੁੱਚੀ ਮਾਈ ਵੀਰੋ ਭਾਈ ਭਗਤੂ ਜੀ ਟੂਰਨਾਮੈਂਟ ਕਮੇਟੀ, ਸਮੁੱਚਾ ਨਗਰ, ਐਨ ਆਰ ਆਈ ਵੀਰ ਜਿਹੜੇ ਅੱਜ ਮਾਣ ਮਹਿਸੂਸ ਕਰ ਰਹੇ ਹੈ ਕੋਟਲੀ ਵਾਲੇ ਜੀਤ ਦਾ ਨਗਦ ਰਾਸ਼ੀ ਦੇ ਨਾਲ ਤੇ ਨਾਲ ਇੱਕ ਸ਼ਾਨਦਾਰ ਟਰਾਫੀ ਦੇ ਨਾਲ ਇਕੱਤੀ ਹਜ਼ਾਰ ਇਕੱਤੀ ਹਜ਼ਾਰ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਲੈ ਵੀ ਜੀਤ, ਮੇਰੇ ਆਪਣੇ ਨਗਰ ਦੇ ਵਿੱਚ ਵੀ ਤੇਰਾ ਸਨਮਾਨ ਨੌਜਵਾਨਾਂ ਕਰਾਂਗੇ, ਕਿਉਂਕਿ ਤੂੰ ਡਿਜ਼ਰਵ ਕਰਦਾ ਹੈ। ਔਰ ਬਹੁਤ ਬਹੁਤ ਧੰਨਵਾਦ ਹੈ। ਔਰ ਕੋਟਲੀ ਵਾਲੇ ਜੀਤ ਦਾ ਮਾਨ ਸਨਮਾਨ, ਇੱਕ ਵਾਰੀ ਜੀਤ ਕੋਟਲੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ।